ਜਿਹੜਾ ਕੱਲ੍ਹ ਵਾਲਾ ਗੇਟ ਦਿਖਾਇਆ ਸੀ, ਉਹ ਸੀ ਬੈਕ ਸਾਈਡ ਗੇਟ। ਅੱਜ ਤੁਹਾਨੂੰ ਦਿਖਾਉਂਦੇ ਆ ਫਰੰਟ। ਮਿਲੇਨੀਅਮ ਟਾਇਰਾਂ ਵਾਲੇ ਬੰਦੇ ਤਕੜੇ। ਆ ਆ ਗਿਆ ਜੀ ਗੇਟ ਮੇਨ। ਬਹੁਤ ਸੋਹਣਾ ਸਕੂਲ ਹੈ, ਝੰਡਾ ਬਹੁਤ ਸੋਹਣਾ ਲੱਗਦਾ। ਦੋਸਤੋ, ਤੁਹਾਨੂੰ ਸਕਿੰਟਾਂ ਵਿੱਚ ਘਰੇ ਜਾ ਕੇ ਦਿਖਾਉਣੇ ਆ ਵੀ ਇੱਥੇ ਆ ਕੇ ਅਸੀਂ ਲਾਈਟਾਂ, ਸਾਨੂੰ ਰੁਕਣਾ ਪਿਆ, ਸਾਡੀ ਮਜਬੂਰੀ ਹੈ। ਹੁਣ ਫਿਰ ਪਾਉਣੇ ਆ ਉੱਡਣਾ ਗੇਅਰ। ਵਾਹ ਜੀ ਵਾਹ! ਇਹ ਤੁਹਾਨੂੰ ਚੰਡੀਗੜ੍ਹ ਦੇ ਵਿੱਚ ਮੌਸਮ ਦਾ ਕੋਈ ਭਰੋਸਾ ਨਹੀਂ, ਬਾਕੀ ਪ੍ਰਮਾਤਮਾ ਕਿਸਾਨਾਂ ਤੇ ਮਿਹਰ ਬਣਾਈ ਰੱਖਿਓ। ਇੱਧਰ ਮਿਸਤਰੀ ਨੇ ਵੀ ਕਰਤਾ ਜੀ ਕੰਮ ਸ਼ੁਰੂ। ਮੌਸਮ ਹੋਇਆ ਪਿਆ ਖਰਾਬ ਪੂਰਾ ਤੇ ਸਾਹਮਣੇ ਪਹਾੜ ਵੀ ਦਿਖਣ ਲੱਗ ਗਏ ਦੇਖ। ਤੇ ਇੱਧਰ ਬਾਬਾ ਜੀ ਪਾਠ ਪੜ੍ਹ ਰਹੇ ਆ, ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਸੈਕਟਰ ਇੱਕ ਸੌ ਨੌਂ ਕਣੀ ਤਾਂ ਮੀਂਹ ਪਈ ਜਾਂਦਾ ਤੇ ਇੱਧਰ ਮੀਂਹ ਜਮੇ ਨਹੀਂ। ਜਿਵੇਂ ਲੱਗਦਾ ਨਾ ਸਾਊਥ ਫਿਲਮਾਂ ਵਾਲੀ ਸ਼ੂਟਿੰਗ ਹੁੰਦੀ ਹੁੰਦੀ, ਉੱਥੇ ਵੀ ਆਉਂਦੇ ਹੁੰਦੇ ਆ। ਇੱਕ ਆਪਾਂ ਬਾਈ ਰੋਡ ਟੂਰ ਕੱਢ ਰਹੇ ਆ, ਉਹਦੇ ਵਿੱਚ ਐਸ ਕੰਪਨੀ ਦਾ ਬੜਾ ਯੋਗਦਾਨ ਆ। ਪੈ ਗਿਆ, ਹਟ ਗਿਆ, ਧੁੱਪ ਨਿਕਲ ਆਈ ਹੈ। ਇੱਥੇ ਇੱਕ ਮਿੰਟ ਦਾ ਹੀ ਭਰੋਸਾ ਨਹੀਂ। ਲੱਗੇ ਵੇ ਹੜੰਮੇ ਨਾਲ ਕਣਕ ਕੱਢਣ। ਸਹਿਜ ਤੇ ਅਭੀ ਸਟੱਡੀ ਕਰ ਰਹੇ ਆ। ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ video ਨੂੰ ਤੇ vlog ਨੂੰ ਚੱਲਦੇ ਚੱਲਦੇ ਨੂੰ ਕਰਦਿਆ ਕਰੋ share ਜੀ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੋਸਤੋ। ਜਿਵੇਂ ਪਹਿਲਾਂ ਵਾਲੇ ਵਲੌਗਾਂ ਨੂੰ ਪਿਆਰ ਦਿੰਦੇ ਆ, ਇਹਨੂੰ ਵੀ ਉਨਾ ਹੀ ਪਿਆਰ ਦਿਓ। ਤੇ ਬਾਕੀ ਦੋਸਤੋ, ਵੱਧਦੇ ਆਪਾਂ ਅੱਜ ਦੇ vlog ਵੱਲ। ਜੀ ਅਸੀਂ ਪਹੁੰਚ ਗਏ ਸਕੂਲ। ਜਿਹੜਾ ਕੱਲ੍ਹ ਵਾਲਾ ਗੇਟ ਦਿਖਾਇਆ ਸੀ, ਉਹ ਸੀ ਬੈਕ ਸਾਈਡ ਗੇਟ। ਅੱਜ ਤੁਹਾਨੂੰ ਦਿਖਾਉਂਦੇ ਆ ਫਰੰਟ। ਬਹੁਤ ਸੋਹਣਾ ਸਕੂਲ ਬਣਿਆ ਹੋਇਆ ਹੈ। ਪੜ੍ਹਾਈ ਤਾਂ ਚੰਗੀ ਹੈਗੀ ਹੈ, ਨਾਲ ਸਪੋਰਟਸ ਵੀ ਬਹੁਤ ਚੰਗਾ। ਲਰਨਿੰਗ ਪਾਥ, ਜਿਹਨੂੰ ਪਹਿਲਾਂ ਆਂਹਦੇ ਸੀ ਮਿਲੇਨੀਅਮ, ਤੇ ਇੱਕ ਮਿਲੇਨੀਅਮ ਕੈਨੇਡਾ 'ਚ ਵੀ ਹੈ, ਮਿਲੇਨੀਅਮ ਟਾਇਰਾਂ ਵਾਲੇ ਬੰਦੇ ਤਕੜੇ, ਉਹ ਮਿਲੇਨੀਅਮ ਹੋਰ ਹੈ। ਇਹ ਕਿਸੇ ਹੋਰ ਸਕੂਲ ਦਾ ਨਾਂ ਸੀ ਕੋਈ ਇਹਨਾਂ ਦੇ ਮੈਨੂੰ ਲੱਗਦਾ। ਉਸ ਤੋਂ ਬਾਅਦ ਫਿਰ ਇਹਨਾਂ ਕੋਲ ਰਾਈਟ ਹੈ ਨਹੀਂ ਸੀ, ਫਿਰ ਇਹਨਾਂ ਨੇ ਸਕੂਲ ਦਾ ਨਾਂ ਚੇਂਜ ਕਰ ਲਿਆ। ਹੁਣ ਹੈਗਾ ਜੀ ਇਸ ਟਾਈਮ ਲਰਨਿੰਗ ਪਾਥ। ਆਹ ਸਕੂਲ ਹੈ ਜੀ। ਬਹੁਤ ਇਸ ਵੇਲੇ ਕਰਾਊਡ ਹੁੰਦਾ, ਜਵਾਕਾਂ ਨੂੰ ਛੱਡਣ ਆਉਂਦੇ ਮਾਂ ਪਿਓ, ਜ਼ਿਆਦਾਤਰ ਤਾਂ ਲੇਡੀਜ਼ ਹੀ ਹੁੰਦੀਆਂ, ਬੰਦੇ ਜਾਂ ਤਾਂ ਫਿਰ ਲੇਟ ਉੱਠਦੇ ਜਾਂ ਫਿਰ ਡਿਊਟੀ ਡਿਊਟੀ ਜਾਣ ਵਾਲੇ ਹੁੰਦੇ ਆ, ਦੋਨੇ ਗੱਲਾਂ ਹੀ ਆ। ਆਹ ਆ ਗਿਆ ਜੀ ਗੇਟ ਮੇਨ। ਬਹੁਤ ਸੋਹਣਾ ਸਕੂਲ ਹੈ ਤੇ ਬਾਕੀ ਹਰਿਆਲੀ ਵੇਖੋ ਕਿੰਨੀ ਵਧੀਆ ਹੈ, ਚਾਰੇ ਪਾਸੇ ਦਰਖਤ ਹੀ ਦਰਖਤ, ਪੂਰੀ ਸੰਘਣੀ ਛਾਂ ਹੈ।
ਲਰਨਿੰਗ ਪਾਥ ਸੈਕਟਰ ਸਤਾਹਠ। ਜਵਾਕਾਂ ਨੂੰ ਛੱਡ ਕੇ ਅਸੀਂ ਆ ਗਏ ਸੀਗੇ ਜੀ ਲਾਈਟਾਂ ਤੇ ਸੀਪੀ ਮਾਲ ਕੋਲੇ। ਹੁਣ ਜਾਂਦੇ ਆ ਘਰੇ, ਫੇਰ ਕਰਦੇ ਹਾਂ ਕੰਮ ਕਾਰ। ਝੰਡਾ ਬਹੁਤ ਸੋਹਣਾ ਲੱਗਦਾ। ਲਓ ਵੀ ਦੋਸਤੋ, ਤੁਹਾਨੂੰ ਸਕਿੰਟਾਂ ਵਿੱਚ ਘਰੇ ਜਾ ਕੇ ਦਿਖਾਉਣੇ ਆ, ਦੇਖੋ ਫਿਰ ਨਜ਼ਾਰਾ। ਵੀ ਇੱਥੇ ਆ ਗਏ ਅਸੀਂ ਲਾਈਟਾਂ, ਸਾਨੂੰ ਰੁਕਣਾ ਪਿਆ, ਸਾਡੀ ਮਜਬੂਰੀ ਹੈ। ਹੁਣ ਫਿਰ ਪਾਉਣੇ ਆ ਉੱਡਣਾ ਗੇਅਰ। ਪਹੁੰਚ ਗਏ ਨੇ ਸਕਿੰਟਾਂ ਦੋਸਤੋ। ਲਓ ਵੀ ਬਰੇਤੀ ਗਈ ਆ। ਵਾਹ ਜੀ ਵਾਹ। ਮੌਸਮ ਫਿਰ ਹੋ ਗਿਆ ਖਰਾਬ। ਜਿਵੇਂ ਦੱਸਿਆ ਤੁਹਾਨੂੰ, chandigarh ਦੇ ਵਿੱਚ ਮੌਸਮ ਦਾ ਕੋਈ ਭਰੋਸਾ ਨਹੀਂ, ਬੱਦਲਬਾਈ ਬਣ ਗਈ ਹੈ ਪੂਰੀ, ਕਦੋਂ ਕਿਸੇ ਵਕਤ ਮੀਂਹ ਆ ਸਕਦਾ ਹੈ। ਤੇ ਇੱਧਰ ਮੈਨੂੰ ਲੱਗਦਾ ਬਾਈ ਅੱਗੇ ਵੱਢੀ ਜਾਂਦੇ ਆ ਕਣਕ, ਪਰਾਂ ਚੱਲੀ ਜਾਂਦੀ ਹੈ ਮਸ਼ੀਨ। ਤੇ ਬਾਕੀ ਪ੍ਰਮਾਤਮਾ ਕਿਸਾਨਾਂ ਤੇ ਮਿਹਰ ਬਣਾਈ ਰੱਖਿਓ। ਤੇ ਇੱਧਰ ਮਿਸਤਰੀ ਨੇ ਵੀ ਕਰਤਾ ਜੀ ਕੰਮ ਸ਼ੁਰੂ।
ਇੱਥੇ ਲੇਬਰ ਦਾ ਰੇਟ ਹੈਗਾ ਦੋਸਤੋ ਪੰਜ ਸੌ ਰੁਪਿਆ ਬੰਦੇ ਦੀ ਦਿਹਾੜੀ ਹੈ, ਸਾਢੇ ਚਾਰ ਸੌ ਬੁੜੀ ਦੀ ਦਿਹਾੜੀ ਹੈ। ਦੋਸਤੋ ਮੀਂਹ ਆ ਹੀ ਗਿਆ ਸੀ, ਮੌਸਮ ਹੋਇਆ ਪਿਆ ਖਰਾਬ ਪੂਰਾ, ਤੇ ਸਾਹਮਣੇ ਪਹਾੜ ਵੀ ਦਿਖਣ ਲੱਗ ਗਏ। ਦੇਖ ਲਓ ਵਿਜ਼ੀਬਿਲਟੀ ਕਿੰਨੀ ਵਧੀਆ ਪਈ ਹੈ। ਆਹ ਸਾਹਮਣੇ ਪਹਾੜ ਦਿਖੀ ਜਾਂਦੇ ਆ। ਤੇ ਇਧਰ ਬਾਬਾ ਜੀ ਪਾਠ ਪੜ੍ਹ ਰਹੇ ਆ, ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਸੈਕਟਰ ਇੱਕ ਸੌ ਨੌ ਕਣੀ ਤਾਂ ਮੀਂਹ ਪਈ ਜਾਂਦਾ ਤੇ ਇੱਧਰ ਮੀਂਹ ਜਮੇ ਨਹੀਂ। ਪਰ ਤੁਸੀਂ ਦੇਖ ਲਓ ਸਾਹਮਣੇ ਪਹਾੜਾਂ ਦਾ ਨਜ਼ਾਰਾ ਕਿੰਨਾ ਖੂਬਸੂਰਤ ਹੈ। ਸ਼ਿਮਲੇ ਵਾਲੇ ਜਿਹੜੇ ਸ਼ਿਮਲੇ ਰਸਤੇ ਆਉਂਦੇ ਕਸੌਲੀ ਵਾਲੇ ਪਹਾੜ ਆ ਇਹ, ਦੇਖ ਲਓ ਸ਼ਿਮਲੇ ਵਾਲੇ ਕਹਿ ਦਿੰਦੇ ਆਉਂਦਾ, ਕਿਆ ਨਜ਼ਾਰਾ। ਤੁਸੀਂ ਐਂ ਵੇਖ ਲਓ ਵੀ ਅਸੀਂ ਹੁਣ ਫਿਰਦੇ ਹਾਂ ਇੱਕ ਸੌ ਪੰਜ ਸੈਕਟਰ ਦੇ ਨੇੜੇ ਤੇੜੇ, ਤੇ ਇੱਥੋਂ ਕਸੌਲੀ ਵਾਲੇ ਪਹਾੜ ਦਿਖੀ ਜਾਂਦੇ ਆ ਜਿਹੜੇ ਪੰਚਕੂਲੇ ਤੋਂ ਵੀ ਅੱਗੇ ਆ। ਇੰਨੀ ਵਿਜ਼ੀਬਿਲਟੀ ਵਧੀ ਪਈ ਅੱਜ। ਤੇ ਮੀਂਹ ਦਾ ਕੰਮ ਆਈ ਆ, ਆ ਗਿਆ ਹਟ ਗਿਆ, ਪੈ ਗਿਆ, ਬਸ ਐਂ ਚੱਲੀ ਜਾਂਦਾ। ਆਹ ਦੇਖੋ ਜਿਵੇਂ ਲੱਗਦਾ ਨਾ ਸਾਊਥ ਫਿਲਮਾਂ ਵਾਲੀ ਸ਼ੂਟਿੰਗ ਹੁੰਦੀ ਹੁੰਦੀ, ਉੱਥੇ ਵੀ ਐਂ ਆਉਂਦੇ ਹੁੰਦੇ ਆ। ਪੱਧਰਾ ਰਸਤਾ, ਫਿਰ ਪਹਾੜ, ਫਿਰ ਪੱਧਰਾ ਰਸਤਾ। ਇੱਧਰ ਆ ਗਿਆ ਜੀ ਅਠਾਸੀ। ਦੋਸਤੋ ਇੱਕ ਆਪਾਂ ਬਾਈ ਰੋਡ ਟੂਰ ਕੱਢ ਰਹੇ ਹਾਂ, ਉਹਦੇ ਵਿੱਚ ਇਸ ਕੰਪਨੀ ਦਾ ਬੜਾ ਯੋਗਦਾਨ ਹੈ। ਉਹ ਤੁਹਾਨੂੰ ਗਾਂਹ ਨੂੰ ਦੱਸਾਂਗੇ ਕਿਵੇਂ ਹੈ। ਬਾਈ ਰੋਡ ਟੂਰ ਹੈ ਆਊਟ ਆਫ ਕੰਟਰੀ ਦਾ, ਤੇ ਉਹ ਤੁਹਾਨੂੰ ਦੱਸਾਂਗੇ ਵੀ, ਦਿਖਾਵਾਂਗੇ ਵੀ, ਤੁਸੀਂ ਵਲੌਗ ਵੀ ਦੇਖੋਗੇ ਵੀ ਅਸੀਂ ਕਿੱਥੋਂ ਕਿੱਥੇ ਜਾ ਰਹੇ ਹਾਂ ਤੇ ਕਿਵੇਂ ਜਾ ਰਹੇ ਹਾਂ। ਬਹੁਤ ਵਧੀਆ ਵਲੌਗ ਆਉਣਗੇ ਤੇ ਟੂਰ ਵੀ ਬਹੁਤ ਸਿਰਾ ਹੋਊਗਾ, ਨਜ਼ਾਰੇਦਾਰ। ਜਲਦੀ ਕੱਢ ਰਹੇ ਹਾਂ, ਵਾਹਿਗੁਰੂ ਮਿਹਰ ਕਰੇ ਬਸ। ਦੋਸਤੋ ਫਿਰ ਮੀਂਹ ਪੈਣ ਲੱਗ ਗਿਆ, ਉਹੀ ਗੱਲ ਹੈ, ਪੈ ਗਿਆ ਹਟ ਗਿਆ। ਅਸੀਂ ਜਾ ਕੇ ਆਏ ਸਕੂਲ। ਲਓ ਵੀ ਦੋਸਤੋ ਮੌਸਮ ਫਿਰ ਚੇਂਜ ਹੋ ਗਿਆ, ਧੁੱਪ ਨਿਕਲ ਆਈ ਹੈ। ਇੱਥੇ ਇੱਕ ਮਿੰਟ ਦਾ ਹੀ ਭਰੋਸਾ ਨਹੀਂ ਹੈ। ਆਹ ਦੇਖੋ ਦੋਸਤੋ ਲੱਗੇ ਹੋਏ ਹੜੰਮੇ ਨਾਲ ਕਣਕ ਕੱਢਣ, ਤੇ ਆਸੇ ਪਾਸੇ ਤਾਂ ਚਲੋ ਇਹ ਤਾਂ ਉੱਡਣਾ ਹੀ ਹੈ ਕੰਡ ਨੇ। ਆਹ ਦੇਖੋ ਜਮਾਂ ਸ਼ਹਿਰ ਦੇ ਵਿੱਚ ਜ਼ਮੀਨ ਆ ਤੇ ਕਰੋੜਾਂ ਦੀ ਹੋਊਗੀ ਇਹ, ਜਿਹੜੇ ਵੀ ਆਪਣੇ ਕਿਸਾਨ ਵੀਰ ਦੀ ਹੈ।
ਪਰ ਇੱਕ ਗੱਲ ਹੋਰ ਵੇਖੀ, ਇੱਥੋਂ ਦੀ ਲੇਬਰ ਦਾ ਬੜਾ ਫਰਕ ਹੈ। ਟਾਈਮ ਦੇ ਪੱਕੇ ਆ ਤੇ ਨਾ ਬੈਠਣ ਬਾਈ, ਤੇ ਕੰਮ ਵੀ ਪੂਰਾ ਕਰਦੇ ਆ ਤੇ ਨਾ ਰੁਪਈਆਂ ਦੀ ਚੱਸ ਕਰਨ। ਜਿਵੇਂ ਅੱਜ ਅੱਜ ਬਣੀ ਸੀ ਸਾਢੇ ਨੌ ਸੌ ਦਿਹਾੜੀ ਤੇ ਵਿਚਾਰਿਆਂ ਨੇ ਪੰਜ ਸੌ ਹੀ ਲਿਆ, ਉਹਦੇ ਬਾਕੀ ਬਾਈ ਜੀ ਫੇਰ ਲਵਾਂਗੇ। ਇਹੋ ਜਿਹੇ ਬੰਦੇ ਆ, ਹਿੰਮਤੀ ਆ ਬੰਦੇ, ਐਵੇਂ ਕਹਿ ਦਈਏ ਮਿਹਨਤ ਵਾਲੇ ਆ। ਹਾਂਜੀ, ਸਹਿਜ ਤੇ ਅਭੀ ਸਟੱਡੀ ਕਰ ਰਹੇ ਆ, ਵੈਰੀ ਗੁੱਡ। ਤੇ ਇੱਧਰ ਬੈਠੇ ਆ ਅਭਿਤੇਜ ਸਿੰਘ ਮਾਨ। ਮਾਨ ਸਾਹਿਬ, ਕਿਵੇਂ ਹੋ? ਠੀਕ ਹੋ ਜੀ? ਸਟੱਡੀ ਕਰ ਰਹੇ ਹੋ?
ਹਾਂ ਹਾਂ।
Very good.
Science ਦਾ ਹੋਮਵਰਕ।
ਸਹਿਜ, ਕੀ ਕਾਹਦੀ ਸਟੱਡੀ ਕਰ ਰਹੇ ਹੋ?
Math.
Math, Okay good.
ਹਮ।
ਲੋ ਵੀ ਦੋਸਤੋ, ਦਿਨ ਗਿਆ ਛਿਪ ਤੇ ਟ੍ਰੇਨ ਵੀ ਆ ਗਈ। ਹੁਣ ਆਪਾਂ ਮਿਲਾਂਗੇ ਕੱਲ ਨੂੰ ਨਵੀਂ video 'ਚ, ਨਵੇਂ vlog ਵਿੱਚ। ਉਮੀਦ ਆ ਤੁਹਾਨੂੰ ਅੱਜ ਵਾਲੀ video ਜਿਹੜੀ ਪਸੰਦ ਆਈ ਹੋਣੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੋਸਤੋ, ਬਾਏ, ਟਾਟਾ।